ਉਹ ਰੱਬ ਰਵਿਦਾਸ ਵਿੱਚ ਫਰਕ ਨ ਕੋਈ ਏ।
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 ਉਹ ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨ ਕੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਕੋਈ ਏ।
ਉਹ ਦਿੱਤਾ ਕੌਮ ਨੂੰ ਏ, ਦੇਖੋ ਕਿਤੇ ਤਾਰ ਸਕਦੇ ਉਹ ਸਾਡਾ ਕਾਂਚੀ ਵਾਲਾ, ਸਾਡਾ ਕਾਂਚੀ ਵਾਲਾ ਸੱਚੀ ਸਰਕਾਰ ਸਕਦੇ ਉਹ ਮੇਰਾ ਕਾਂਚੀ ਵਾਲਾ।
ਸਾਡਾ ਕਾਂਚੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਸਾਡਾ ਕਾਂਚੀ ਵਾਲਾ।
ਰੱਬ ਰਵਿਦਾਸ ਵਿੱਚ ਫਰਕ ਨ ਕੋਈ ਏ।
ਰੱਬ ਰਵਿਦਾਸ ਵਿੱਚ ਫਰਕ ਨ ਕੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨ ਕੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਕੋਈ ਏ।
ਦਿੱਤਾ ਕੌਮ ਨੂੰ ਏ, ਦੇਖੋ ਕਿਤੇ ਤਾਰ ਸਕਦੇ ਉਹ ਮੇਰਾ ਕਾਂਚੀ ਵਾਲਾ, ਉਹ ਕਾਂਚੀ ਵਾਲਾ ਸੱਚੀ ਸਰਕਾਰ ਸਕਦੇ ਉਹ ਮੇਰਾ ਕਾਂਚੀ ਵਾਲਾ।
ਕਾਂਚੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕਾਂਚੀ ਵਾਲਾ। ਕਾਂਚੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕਾਂਚੀ ਵਾਲਾ।
ਸੰਖ ਨੂੰ ਬਚਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਸੰਖ ਨੂੰ ਬਚਾ ਕੇ ਸੁੱਤੀ ਕੌਮ ਨੂੰ ਬਣਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਉਹ ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਦੋਨਾਂ ਦੇ ਦੇ ਦੇਖੋ ਹੰਕਾਰ ਸੰਗ ਦੇ ਉਹ ਮੇਰਾ ਕੰਛੀ ਵਾਲਾ।
ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ। ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਇੱਕ ਇੱਕ ਬੋਲ ਸੁਣ ਲਿਓ ਅੱਜ ਉਹ ਪਾਣੀ ਉੱਤੇ ਪੱਥਰ ਤਰਾਏ ਮੇਰੇ ਗੁਰਾਂ ਨੇ,
ਪਾਣੀ ਤੇ ਪੱਥਰ ਤਰਾਏ ਮੇਰੇ ਗੁਰਾਂ ਨੇ,
ਮੋਢਾ ਚੀਰ, ਕਿਉਂਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਪਾਣੀ ਉੱਤੇ ਪੱਥਰ ਤਰਾਏ ਸਾਡੇ ਗੁਰਾਂ ਨੇ,
ਪਾਣੀ ਤੇ ਪੱਥਰ ਤਰਾਏ ਸਾਡੇ ਗੁਰਾਂ ਨੇ।
ਮੋਢਾ ਚੀਰ ਜੰਜੂ ਵੀ ਦਿਖਾਏ ਸਾਡੇ ਗੁਰਾਂ ਨੇ।
ਮੋਢਾ ਚੀਰ ਜੰਜੂ ਵੀ ਦਿਖਾਏ ਸਾਡੇ ਗੁਰਾਂ ਨੇ।
ਕੀਤਾ ਮਾਲਕ ਸਿਗੁਣਾ ਨੇ ਹਜ਼ਾਰ ਸੰਗਤ ਨੂੰ ਮੇਰਾ ਕੰਛੀ ਵਾਲਾ।
ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ। ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਲਾਸਟ ਬੋਲੇ, ਧੰਨ ਗੁਰੂ ਧੰਨ ਗੁਰੂ ਮੀਰਾ ਪਈ ਗਾਉਂਦੀ ਏ।
ਧੰਨ ਧੰਨ ਗੁਰੂ ਮੇਰੀ ਮੀਰਾ ਪਈ ਗਾਉਂਦੀ ਏ।
ਧੰਨ ਗੁਰੂ ਧੰਨ ਗੁਰੂ ਮੀਰਾ ਪਈ ਗਾਉਂਦੀ ਏ।
ਧੰਨ ਗੁਰੂ ਧੰਨ ਗੁਰੂ ਮੀਰਾ ਪਈ ਗਾਉਂਦੀ ਏ।
ਉਹ ਜ਼ਿੰਦਗੀ ਦਾ ਹਰ ਸਾਹ ਗੁਰਾਂ ਨੇ ਲਾਉਂਦੀ ਏ।
ਜ਼ਿੰਦਗੀ ਦਾ ਹਰ ਸਾਹ ਗੁਰਾਂ ਨੇ ਲਾਉਂਦੀ ਏ।
ਕੀਤਾ ਮੁੰਡੇ ਨੇ ਵੀ ਗੁਰਾਂ ਨਾਲ ਪਿਆਰ ਸਕਦੇ ਹੋ ਮੇਰਾ ਕੰਛੀ ਵਾਲਾ। ਕੰਛੀ ਵਾਲਾ ਗੁਰੂ ਸਰਕਾਰ
ਮੇਰਾ ਕੰਛੀ ਵਾਲਾ, ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਸਾਡਾ ਕੰਛੀ ਵਾਲਾ, ਮੇਰਾ ਕੰਛੀ ਵਾਲਾ, ਮੇਰਾ ਸਤਿਗੁਰ ਸੋਹਣਾ। ਸੋ ਇਹ ਵੀ ਸੇਵਾ ਪ੍ਰਵਾਨ ਕਰਨੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰ ਗੁਰਦੇਵ ਪਿਤਾ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਦੇ ਤਪੋ ਸਥਾਨ, ਉਹਨਾਂ ਦੀ ਜਨਮ ਨਗਰੀ ਪਿੰਡ ਭੁਰਮਜਰਾ ਵਿਖੇ ਉਹਨਾਂ ਦਾ ਬਹੱਤਰਵਾਂ ਸਾਲਾਨਾ ਬਰਸੀ ਸਮਾਗਮ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ। ਸੰਤ ਮਹਾਂਪੁਰਸ਼ਾਂ ਦਾ ਜੀਵਨ ਇੱਕ ਇਹੋ ਜਿਹਾ ਜੀਵਨ ਸੀ ਜਿਨ੍ਹਾਂ ਨੇ ਪੂਰੀ ਲੋਕਾਈ ਨੂੰ ਵਿੱਦਿਆ ਦੇ ਨਾਲ ਹਨੇਰੇ ਚੋਂ ਕੱਢ ਕੇ ਚਾਨਣ ਵਿੱਚ ਲਿਆਂਦਾ। ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਕਥਨ ਅਨੁਸਾਰ ਮਾਧੋ ਵਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਮਾਧੋ ਵਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਜੇ ਵਿੱਦਿਆ ਤੋਂ ਅਸੀਂ ਦੂਰ ਹੋ ਗਏ ਤਾਂ ਸਾਡਾ ਅੰਦਰ ਚਿਰਾਗ ਕਿੱਦਾਂ ਜਗੂਗਾ? ਭਾਵ ਅਸੀਂ ਗਿਆਨਵਾਨ ਨਾ ਬਣੇ ਤਾਂ ਅਸੀਂ ਦੂਸਰੇ ਨੂੰ ਗਿਆਨ ਕਿੱਦਾਂ ਵੰਡਾਂਗੇ? ਉਹ ਸੋਚ ਦੇ ਮਾਲਕ ਬਾਬਾ ਮੇਲਾ ਰਾਮ ਜੀ ਮਹਾਰਾਜ ਉਸ ਸਮੇਂ ਦੇ ਵਿੱਚ ਉੱਨੀ ਸੌ ਚੁਰੰਜਾ ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ। ਉਸ ਤੋਂ ਪਹਿਲਾਂ ਵੀ ਉਹਨਾਂ ਨੇ ਧੂਣੇ ਦੀ ਰਾਖ ਥੱਲੇ ਵਿਛਾ ਕੇ ਉੱਪਰ ਲਿਖ ਕੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀਗੇ ਔਰ ਗੁਰਬਾਣੀ ਦੀ ਸੰਥਿਆ ਦਿੰਦੇ ਹੁੰਦੇ ਸੀਗੇ। ਔਰ ਇਹੋ ਜਿਹੇ ਮਹਾਂਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਨਤਾ ਦੇ ਯੋਗ ਹੁੰਦਾ ਹੈ, ਜਿਹੜੇ ਕਿ ਸੰਗਤ ਨੂੰ, ਆਪਣੇ ਸੇਵਕਾਂ ਨੂੰ ਇਹੀ ਕਹਿੰਦੇ ਹੁੰਦੇ ਕਿ ਜੇ ਤੁਸੀਂ ਮੇਰੇ ਸੇਵਕ ਆ ਤਾਂ ਬੱਚਿਆਂ ਨੂੰ ਪੜ੍ਹਾਓ, ਨਸ਼ਿਆਂ ਤੋਂ ਮੁਕਤ ਹੋਵੋ। ਔਰ ਉਹ ਨਸ਼ਿਆਂ ਤੋਂ ਦੂਰ ਕਰਦੇ ਸੀਗੇ ਔਰ ਬੱਚਿਆਂ ਨੂੰ ਵਿੱਦਿਆ ਦੇ ਨਾਲ ਜੋੜਦੇ ਸੀਗੇ। ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਭਰੋ ਮਜਾਰਾ ਵਿਖੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਚਲਾਇਆ ਜਾ ਰਿਹਾ ਹੈ, ਜੋ ਮਹਾਂਪੁਰਸ਼ਾਂ ਦੀ ਉਹ ਸੋਚ ਸੀ, ਜੋ ਡਾਕਟਰ ਬਾਬਾ ਸਾਹਿਬ ਦਾ ਸੋਚ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹੀ ਸੋਚ ਲੈ ਕੇ ਇਹ ਡੇਰਾ ਸਾਹਿਬ ਤੁਰਿਆ ਆ। ਅੱਜ ਮਹਾਂਪੁਰਸ਼ਾਂ ਨੂੰ ਦੂਰ ਦਰਾਡੇ ਤੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਦੇ ਮਹਾਂਪੁਰਸ਼ ਅਤੇ ਵੱਖ-ਵੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਰਾਜਨੀਤਿਕ ਲੋਕ, ਧਾਰਮਿਕ ਆਗੂ ਸਾਰੇ ਮਹਾਂਪੁਰਸ਼ਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ। ਔਰ ਸਮੂਹ ਸੰਗਤਾਂ ਦਾ ਮੈਂ ਮੈਂ ਚੈਨਲ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਮੈਂ ਸਾਰੀਆਂ ਸੰਗਤਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਡੇਰਾ ਸਾਹਿਬ ਵਿਖੇ ਪਹੁੰਚ ਕੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਔਰ ਆਪਣਾ ਸੰਗਤ ਆਪਣਾ ਜੀਵਨ ਸਫਲ ਕੀਤਾ। ਜੈ ਗੁਰਦੇਵ, ਧੰਨਵਾਦ।
ਬਾਬਾ ਜੀ, ਕੱਲ ਤੁਸੀਂ ਧਨੇਸਾ।